Power Media Punjab ਚੈਨਲ ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਕ੍ਰਿਸਚਿਨ ਨੈਸ਼ਨਲ ਫਰੰਟ ਪੰਜਾਬ ਦੀ ਮੀਟਿੰਗ ਧਾਰੀਵਾਲ ਵਿਖੇ ਕ੍ਰਿਸਚਿਨ ਨੈਸ਼ਨਲ ਫਰੰਟ ਦੇ ਪੰਜਾਬ ਪ੍ਰਧਾਨ ਬੱਬਾ ਗਿੱਲ ਦੀ ਅਗਵਾਈ ਹੇਠ ਹੋਈ। ਜਿਸ ਦੌਰਾਨ ਵੱਡੀ ਗਿਣਤੀ 'ਚ ਕ੍ਰਿਸਚਿਨ ਨੈਸ਼ਨਲ ਫਰੰਟ ਪੰਜਾਬ ਦੇ ਆਹੁੱਦੇਦਾਰਾਂ ਅਤੇ ਵਰਕਰਾਂ ਨੇ ਸਮੂਲੀਅਤ ਕਰਕੇ ਆਪੋ ਆਪਣੇ ਵਿਚਾਰ ਪੇਸ਼ ਕੀਤੇ। ਮੀਟਿੰਗ ਦੌਰਾਨ ਉਚੇਚੇ ਤੌਰ ਤੇ ਪਹੁੰਚੇ ਕ੍ਰਿਸਚਿਨ ਨੈਸ਼ਨਲ ਫਰੰਟ ਦੇ ਰਾਸ਼ਟਰੀ ਪ੍ਰਧਾਨ ਲਾਰੈਂਸ ਚੌਧਰੀ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਦੇਸ਼ ਦੀ ਆਜ਼ਾਦੀ ਨੂੰ 75 ਸਾਲ ਹੋ ਚੁੱਕੇ ਹਨ, ਜਦਕਿ ਕ੍ਰਿਸਚਨ ਭਾਈਚਾਰੇ ਅਤੇ ਖਾਸ ਕਰਕੇ ਬੇ ਜਮੀਨੀ ਐਸਸੀ ਬੀਸੀ ਵਰਗ ਨੂੰ ਬਣਦਾ ਮਾਣ ਸਤਿਕਾਰ ਨਹੀਂ ਦਿੱਤਾ ਜਾਂਦਾ। ਪ੍ਰਧਾਨ ਲਾਰੈਂਸ ਚੌਧਰੀ ਨੇ ਪੰਜਾਬ ਸਰਕਾਰ ਦੀ ਆਪ ਦੀ ਸਰਕਾਰ ਆਪ ਦੇ ਦੁਆਰ ਅਤੇ ਘਰ ਘਰ ਰਾਸ਼ਨ ਪਹੁੰਚਾਉਣ ਦੀ ਯੋਜਨਾ ਦਾ ਸਖਤ ਸ਼ਬਦਾਂ ਵਿੱਚ ਵਿਰੋਧ ਕਰਦੇ ਕਿਹਾ ਕਿ ਇਹ ਰਾਜਨੀਤਕ ਲਾਹਾ ਲੈਣ ਦਾ ਡਰਾਮਾ ਹੈ। ਜਦਕਿ ਸਰਕਾਰੀ ਦਫ਼ਤਰਾਂ ਵਿੱਚ ਅਨੇਕਾਂ ਖਾਲੀ ਪੋਸਟਾਂ ਤੇ ਭਰਤੀ ਕੀਤੀ ਜਾਵੇ ਤਾਂ ਲੋਕ ਆਸਾਨੀ ਨਾਲ ਦਫ਼ਤਰ ਵਿੱਚ ਕੰਮ ਕਰਵਾ ਸਕਣ। ਦੇਖੋ ਧਾਰੀਵਾਲ ਤੋਂ ਸਾਡੇ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਸਸੀ, ਐਸਟੀ, ਬੀਸੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਾਲੇਲੂਇਆ, ਜੈ ਭੀਮ, ਜੈ ਭੀਮ।
ਸਭ ਤੋਂ ਪਹਿਲਾਂ ਤਾਂ ਮੈਂ ਸਭ ਨੂੰ ਮਸੀਹ ਦੇ ਅਜ਼ੀਮ ਤੇ ਬਰਕਤ ਨਾਮ ਵਿੱਚ ਸਲਾਮ ਆਖਦਾ। ਅੱਜ ਦੀ ਜਿਹੜੀ ਮੀਟਿੰਗ ਆ, ਸਾਡੇ ਪੰਜਾਬ ਦੇ ਯੂਥ ਪ੍ਰਧਾਨ ਬੱਬਾ ਮਸੀਹ ਗਿੱਲ ਦੀ ਅਗਵਾਈ ਦੇ ਵਿੱਚ ਸਾਰੇ ਜ਼ਿਲ੍ਹੇ ਦੇ ਸੀਐਨਐਫ ਦੇ ਵਰਕਰਾਂ ਦੀ ਹੋਈ ਹੈ, ਜਿਹਦੇ ਵਿੱਚ ਪਿੰਡਾਂ ਦੀਆਂ ਇਕਾਈਆਂ ਦੇ ਪ੍ਰਧਾਨ, ਬਲਾਕ ਦੇ ਪ੍ਰਧਾਨ, ਜ਼ਿਲ੍ਹੇ ਦੀ ਕਮੇਟੀ ਦੇ ਤਮਾਮ ਜਿਹੜੇ ਵਰਕਰ ਆ, ਉਹ ਇੱਥੇ ਅੱਜ ਧਾਰੀਵਾਲ ਦੇ ਵਿੱਚ ਇਕੱਠੇ ਹੋਏ। ਮੀਟਿੰਗ ਦਾ ਜਿਹੜਾ ਮੁੱਖ ਏਜੰਡਾ ਸੀ ਕਿ ਦੇਸ਼ ਦੀ ਆਜ਼ਾਦੀ ਦੇ 75 ਸਾਲ ਬਾਅਦ ਵੀ ਮਸੀਹ ਭਾਈਚਾਰੇ ਨਾਲ ਜਿਹੜਾ ਹੈ ਮਤਰੇਈ ਮਾਂ ਵਾਲਾ ਸਲੂਕ ਜਿਹੜਾ ਕੀਤਾ ਜਾ ਰਿਹਾ। ਜਿੰਨੀਆਂ ਵੀ ਸਰਕਾਰਾਂ ਬਣੀਆਂ, ਉਹਨਾਂ ਨੇ ਇਸ ਭਾਈਚਾਰੇ ਦਾ ਜਿਹੜਾ ਆ ਪੋਲੀਟੀਕਲੀ ਫਾਇਦਾ ਤਾਂ ਲਿਆ, ਪਰ ਜਿਹੜੇ ਉਹਨਾਂ ਨੂੰ ਹੱਕ ਦੇਣੇ ਸੀ, ਉਹ ਕਦੀ ਕਿਸੇ ਨੇ ਨਹੀਂ ਦਿੱਤੇ। ਇਹਨਾਂ ਦਾ ਸਿਰਫ ਜਿਹੜਾ ਪੋਲੀਟੀਕਲ ਇਸਤੇਮਾਲ ਹੀ ਹੁੰਦਾ ਹੈ। ਤੋ ਅੱਜ ਦੀ ਮੀਟਿੰਗ ਦਾ ਵਿਸ਼ੇਸ਼ ਏਜੰਡਾ ਇਹ ਸੀਗਾ ਕਿ ਜਿਹੜੀਆਂ ਸਾਡੀਆਂ ਲੰਬਿਤ ਮੰਗਾਂ ਨੇ, ਜਿਨ੍ਹਾਂ ਵਿੱਚ ਸਾਡੇ ਬੱਚਿਆਂ ਦੇ ਜਿਹੜੇ ਆ ਪ੍ਰੀ ਮੈਟ੍ਰਿਕ, ਪੋਸਟ ਮੈਟ੍ਰਿਕ ਜਿਹੜੀ ਸਕਾਲਰਸ਼ਿਪ ਸਕੀਮ ਆ, ਉਹ ਪ੍ਰੋਪਰ ਇੰਪਲੀਮੈਂਟੇਸ਼ਨ ਨਹੀਂ ਹੋ ਰਹੀ, ਉਹ ਲਾਗੂ ਨਹੀਂ ਹੋ ਰਹੀ ਜ਼ਮੀਨੀ ਪੱਧਰ ਤੇ। ਕਰੋੜਾਂ ਰੁਪਈਆ ਸੈਂਟਰ ਗਵਰਨਮੈਂਟ ਭੇਜਦੀ ਆ, ਲੇਕਿਨ ਜਿਹੜੀ ਸਟੇਟ ਗਵਰਨਮੈਂਟ ਆ, ਉਸ ਪੈਸੇ ਨੂੰ ਦੂਜੇ ਪਾਸੇ ਖਰਚਦੀ ਆ। ਦੂਸਰਾ ਜਿਹੜਾ ਆ, ਸਾਡੇ ਲੋਕ ਜਿਹੜੇ ਆ, ਇਹ ਬੇਜ਼ਮੀਨੇ ਲੋਕ ਨੇ।
ਤੇ ਸਿਰਫ ਛੋਟੇ ਛੋਟੇ ਕੰਮ ਕਰਕੇ ਆਪਣਾ ਘਰਾਂ ਦਾ ਗੁਜ਼ਾਰਾ ਕਰਦੇ ਆ। ਤੇ ਕੇਂਦਰ ਸਰਕਾਰ ਦੀ ਸਕੀਮ ਹੈਗੀ ਆ ਪ੍ਰਧਾਨ ਮੰਤਰੀ ਗ੍ਰਾਮੀਣ ਆਵਾਸ ਯੋਜਨਾ, ਜਿਹੜੀ ਸਟੇਟ ਗਵਰਨਮੈਂਟ ਆ ਉਸ ਸਕੀਮ ਨੂੰ ਲਾਗੂ ਕਰਦੀ ਹੈ ਵੀ ਜਿਨ੍ਹਾਂ ਲੋਕਾਂ ਕੋਲ ਘਰ ਨਹੀਂ, ਉਹਨਾਂ ਨੂੰ ਘਰ ਬਣਾ ਕੇ ਦੇਣਾ। ਸਾਡੇ ਜਿਹੜੇ ਆ ਲੱਖਾਂ ਲੋਕ ਜਿਹੜੇ ਆ, ਉਹ ਦੋ ਦੋ ਮਰਲੇ ਦੇ ਵਿੱਚ, ਇੱਕ ਇੱਕ ਮਰਲੇ ਦੇ ਵਿੱਚ ਚਾਰ ਚਾਰ ਪਰਿਵਾਰ ਰਹਿ ਰਹੇ। ਉਹਨਾਂ ਨੂੰ ਸਖਤ ਇਸ ਸਕੀਮ ਦੀ ਲੋੜ ਆ ਜਿਹੜੀ ਕਿ ਲਾਗੂ ਨਹੀਂ ਹੋ ਰਹੀ। ਤੀਸਰਾ ਹੈਗਾ ਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਕੱਚੇ ਘਰ ਨੇ, ਕਿਉਂਕਿ ਮਹਿੰਗਾਈ ਦਾ ਯੁੱਗ ਹੋਣ ਕਰਕੇ ਜਿਹੜੇ ਘਰ ਬਣਾਉਣੇ ਬਹੁਤ ਔਖੇ ਨੇ, ਤੇ ਜੇ ਉਹ ਬਣਾਉਂਦੇ ਨੇ ਤੇ ਉਹਦੀ ਪੂਰੀ ਤਰ੍ਹਾਂ ਜਿਹੜਾ ਉਹਨੂੰ ਪੱਕਾ ਨਹੀਂ ਉਹ ਕਰ ਪਾਉਂਦੇ, ਛੱਤਾਂ ਉਹਨਾਂ ਦੀਆਂ ਕੱਚੀਆਂ ਹੁੰਦੀਆਂ, ਵਿਦਆਊਟ ਸੀਮੈਂਟਡ ਹੁੰਦੇ ਨੇ। ਸੋ ਸਰਕਾਰ ਦੀ ਇੱਕ ਪਾਲਿਸੀ ਹੈਗੀ ਆ ਕਿ ਅਸੀਂ ਉਹਨਾਂ ਜਿਹੜੇ ਕੱਚੇ ਘਰ ਆ ਉਹ ਪੱਕੇ ਜਿਹੜੇ ਬਣਾ ਕੇ ਦੇਵਾਂਗੇ, ਜਿਹੜੇ ਬਿਲੋ ਜਿਹੜੇ ਪਾਵਰਟੀ ਲਾਈਨ ਤੋਂ ਲੋਕ ਰਹਿੰਦੇ ਨੇ, ਗਰੀਬੀ ਰੇਖਾ ਤੋਂ ਹੇਠਾਂ। ਉਹ ਵੀ BDO ਨੂੰ ਹਜ਼ਾਰਾਂ ਐਪਲੀਕੇਸ਼ਨਾਂ ਦਿੱਤੀਆਂ, ਕਿਸੇ ਨੂੰ ਕੋਈ ਪੈਸੇ ਨਹੀਂ ਮਿਲਦੇ। ਚੌਥਾ ਹੈਗਾ ਸਾਡੀ ਰਾਖਵਾਂਕਰਨ ਜਿਹੜੀ ਹੈ ਨਾ, ਬੜੀ ਦੇਰ ਤੋਂ ਮੰਗ ਹੈਗੀ ਆ ਕਿ ਸਾਡੇ ਪੜ੍ਹੇ ਲਿਖੇ ਬੱਚੇ ਜਿਹੜੇ ਆ ਉਹਨਾਂ ਨੂੰ ਰਾਖਵਾਂਕਰਨ ਮਿਲਣਾ ਚਾਹੀਦਾ, ਕਿਉਂਕਿ ਸਾਡੇ ਲੋਕ ਵੀ ਜਿਹੜੇ ਨੇ ਉਹ ਵੀ ਉਹਨਾਂ ਵਰਗਾਂ ਚੋਂ ਆਉਂਦੇ ਨੇ ਜਿਹੜੇ ਕਿ ਇਸ ਦੇਸ਼ ਦੇ ਵਿੱਚ ਵੰਚਿਤ ਤੇ ਸ਼ੋਸ਼ਿਤ ਲੋਕ ਨੇ। ਸੋ ਸਾਡੀ ਇਹ ਮੰਗ ਹੈ ਕਿ 5% ਰਾਖਵਾਂਕਰਨ ਦਿੱਤਾ ਜਾਏ ਤਾਂ ਕਿ ਇਹ ਵੀ ਜਿਹੜਾ ਆ ਸਰਕਾਰੀ ਨੌਕਰੀਆਂ ਦੇ ਵਿੱਚ ਇਹਨਾਂ ਦਾ ਜਿਹੜਾ ਬਣਦਾ ਮਾਨ ਸਨਮਾਨ ਹੋ ਸਕੇ ਔਰ ਬੱਚੇ ਜਿਹੜੇ ਬੇਰੁਜ਼ਗਾਰ ਆ ਉੱਥੇ ਨੌਕਰੀਆਂ ਕਰ ਸਕਣ। ਤੇ ਲਾਸਟ ਜਿਹੜਾ ਸਾਡੀ ਜਿਹੜੀ ਖਾਸ ਜਿਹੜੀ ਅੱਜ ਦੀ ਮੀਟਿੰਗ ਦਾ ਏਜੰਡਾ ਸੀ ਕਿ ਪਿਛਲੇ ਦਿਨਾਂ ਵਿੱਚ ਜਿਸ ਦਿਨ ਰਾਮ ਮੰਦਰ ਦਾ ਉਦਘਾਟਨ ਸੀਗਾ, ਉਸ ਦਿਨ ਮੱਧ ਪ੍ਰਦੇਸ਼ ਦੇ ਵਿੱਚ ਇੱਕ ਚਰਚ ਦੀ ਸਲੀਬ ਦੇ ਉੱਪਰ ਭਗਮਾ ਜਿਹੜਾ ਜ਼ਬਰਦਸਤੀ ਸ਼ਰਾਰਤੀ ਅਨਸਰਾਂ ਨੇ ਲਗਾ ਕੇ ਬੇਅਦਬੀ ਕੀਤੀ ਸੀ। ਸੋ ਉਹਦੇ ਨਾਲ ਦੇਸ਼ ਵਿਦੇਸ਼ ਵਿੱਚ ਵੱਸਦੀਆਂ ਜਿਹੜੀਆਂ ਮਸੀਹ ਸੰਗਤਾਂ ਨੇ ਉਹਨਾਂ ਦੇ ਮਨਾਂ ਨੂੰ ਭਾਰੀ ਠੇਸ ਪਹੁੰਚੀ ਤੇ ਉਸ ਠੇਸ ਪਹੁੰਚਣ ਦੇ ਨਾਲ ਜਿਹੜੀ ਬਠਿੰਡੇ ਦੇ ਸਾਡੀ ਇੱਕ ਮਸੀਹ ਲੜਕੀ ਸੀ ਸਾਈਨਾ ਕ੍ਰਿਸਟੀ, ਉਹਨੇ ਆਪਣੀਆਂ ਭਾਵਨਾਵਾਂ ਜਿਹੜੀਆਂ ਵਿਅਕਤ ਕੀਤੀਆਂ ਨਿੰਦਾ ਕਰਕੇ ਕਿ ਜਿਹੜੇ ਸ਼ਰਾਰਤੀ ਤੱਤਵਾਂ ਨੇ ਇਹ ਕੰਮ ਕੀਤਾ ਤੇ ਮੈਂ ਉਹਨਾਂ ਦੀ ਨਿੰਦਾ ਕਰਦੀ ਹਾਂ ਤੇ ਉਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਪਰ ਸਰਕਾਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਤਾਂ ਕੀ ਕਰਨੀ ਸੀ, ਜੇ ਉਸ ਲੜਕੀ ਨੇ ਆਪਣੀਆਂ ਭਾਵਨਾਵਾਂ ਦੇ ਮੁਤਾਬਕ ਉਹ ਨਿੰਦਾ ਕੀਤੀ ਤਾਂ ਉਲਟ ਉਹਦੇ ਤੇ ਹੀ ਪਰਚਾ ਦਰਜ 295 ਦਾ ਕਰ ਦਿੱਤਾ ਗਿਆ, ਜਿਹਦੇ ਨਾਲ ਸਾਡੀਆਂ ਭਾਵਨਾਵਾਂ ਹੋਰ ਜਿਹੜੀਆਂ ਜਿਨ੍ਹਾਂ ਨੂੰ ਠੇਸ ਪਹੁੰਚੀ, ਹੋਰ ਡੂੰਘੇ ਉਹ ਜ਼ਖਮ ਸਾਡੇ ਕੀਤੇ ਸਰਕਾਰ ਨੇ। ਇੱਕ ਪਾਸੇ ਤਾਂ ਸਰਕਾਰ ਜਿਹੜੀ ਆ ਇਹ ਕਹਿੰਦੀ ਆ ਵੀ ਜਿਹੜਾ ਵੀ ਕੋਈ ਨਫ਼ਰਤ ਦੇ ਬੀਜ ਬੀਜੇਗਾ ਅਸੀਂ ਉਹਨੂੰ ਪੰਜਾਬ ਦੇ ਵਿੱਚ ਜਿਹੜਾ ਕਾਨੂੰਨ ਮੁਤਾਬਕ ਉਹਨੂੰ ਸਜ਼ਾ ਦੇਵਾਂਗੇ। ਸਾਡੇ ਖਿਲਾਫ ਧੀਰੇਂਦਰ ਸ਼ਾਸਤਰੀ ਅੰਮ੍ਰਿਤਸਰ ਦੇ ਵਿੱਚ ਪਵਿੱਤਰ ਨਾਅਰੇ ਹਾਲੇਲੂਇਆ ਦਾ ਅਪਮਾਨ ਕਰਕੇ ਗਿਆ ਔਰ ਮਸੀਹ ਭਾਈਚਾਰੇ ਦੀ ਠੱਠਰੀ ਬੰਨ੍ਹਣ ਦੀ ਗੱਲ ਕੀਤੀ ਔਰ ਇੱਥੋਂ ਤੱਕ ਵੀ ਉਹਨੇ ਕਿਹਾ ਵੀ ਇਹਨਾਂ ਨੂੰ ਦੇਸ਼ ਚੋਂ ਬਾਹਰ ਕੱਢਾਂਗੇ, ਤੇ ਉਹਦੇ ਖਿਲਾਫ ਸਰਕਾਰ ਨੇ ਹਾਲੇ ਤੱਕ ਕੋਈ ਪਰਚਾ ਦਰਜ ਨਹੀਂ ਕੀਤਾ, ਜਦ ਕਿ ਅਸੀਂ ਅੰਮ੍ਰਿਤਸਰ ਦੇ ਵਿੱਚ ਮਸੀਹ ਭਾਈਚਾਰੇ ਨੇ ਇਕੱਠੇ ਹੋ ਕੇ ਸੰਘਰਸ਼ ਵੀ ਕੀਤਾ। ਉਲਟ ਸਾਡੇ ਲਾਠੀਆਂ ਵੱਜੀਆਂ, ਸਰਕਾਰ ਨੇ ਪੁਲਿਸ ਦਬਾਅ ਬਣਾ ਕੇ ਪੁਲਿਸ ਤੇ ਸਾਡੇ ਲਾਠੀਆਂ ਵੀ ਮਰਾਈਆਂ, 144 ਲਾਤੀ ਧਾਰਾ ਔਰ ਸਾਨੂੰ ਥਾਣਿਆਂ ਦੇ ਵਿੱਚ ਬੰਦ ਕੀਤਾ ਜ਼ਬਰਦਸਤੀ। ਮਤਲਬ ਸਾਡੇ ਨਾਲ ਇਨਹਿਊਮਨ ਬਿਹੇਵ ਕੀਤਾ ਜਾ ਰਿਹਾ। ਜਿਹੜੇ ਸੰਵਿਧਾਨ ਦੀ ਗੱਲ ਕਰਦੇ ਆ, ਉਹਨਾਂ ਤੇ ਲਾਠੀਆਂ ਮਾਰੀਆਂ ਜਾ ਰਹੀਆਂ। ਸੋ ਇਹ ਤਮਾਮ ਮੁੱਦਿਆਂ ਤੇ ਅੱਜ ਵਿਚਾਰ ਵਟਾਂਦਰਾ ਕੀਤਾ। ਸੋ ਅਸੀਂ ਜਿਹੜਾ ਅੱਜ ਡਿਸਾਈਡ ਹੋਇਆ, ਜਿਹੜਾ ਐਕਸ਼ਨ ਪਲਾਨ, ਉਹ ਇਹ ਹੋਇਆ ਕਿ ਪਹਿਲਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਸਾਈਨਾ ਕ੍ਰਿਸਟੀ ਦਾ ਪਰਚਾ ਰੱਦ ਕਰਨ ਦੇ ਲਈ ਮੰਗ ਪੱਤਰ ਦੇਵਾਂਗੇ। ਉਸ ਤੋਂ ਬਾਅਦ ਜੇ ਫਿਰ ਵੀ ਨਾ ਹੋਇਆ ਤੇ ਇਹ ਸੰਘਰਸ਼ ਨੂੰ ਜਿਹੜਾ ਹੋਰ ਤਿੱਖਾ ਪੰਜਾਬ ਦੇ ਵਿੱਚ ਕੀਤਾ ਜਾਏ। ਦਫ਼ਤਰਾਂ ਵਿੱਚ ਤਾਂ ਅਧਿਕਾਰੀ ਮਿਲਦੇ ਨਹੀਂ, ਘਰ ਘਰ ਕਿੱਦਾਂ ਇਹ ਸਰਵਿਸਿਜ਼ ਪ੍ਰੋਵਾਈਡ ਕਰਨਗੇ? It is not a practical. ਇਹ ਸਰਕਾਰ ਜਿਹੜੀ ਆ ਲੋਕਾਂ ਨੂੰ ਆਪਣੇ ਪੱਖ ਵਿੱਚ ਕਰਨ ਲਈ, ਰਾਜਨੀਤਿਕ ਲਾਭ ਲੈਣ ਦੇ ਲਈ ਜਿਹੜਾ ਅਨਪ੍ਰੈਕਟੀਕਲ ਇਹ ਜਿਹੜੀ ਆ ਇੱਕ ਪ੍ਰੈਕਟਿਸ ਕਰਨ ਲੱਗੀ ਆ, ਜਿਹਦੀ ਕਿ ਮੈਂ ਸਮਝਦਾ ਕਿ ਟੋਟਲੀ ਫੇਲੀਅਰ ਹੋਏਗੀ। ਦੂਸਰਾ ਜਿਹੜਾ ਆ, ਇਹ ਸਕੀਮ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਵੀ ਅਸੀਂ ਆਹ ਸਰਵਿਸਿਜ਼ ਘਰ ਘਰ ਪ੍ਰੋਵਾਈਡ ਕਰਾਵਾਂਗੇ, ਉਹਦੇ ਲਈ ਮਾਰਕਫੈਡ ਨੂੰ ਇਹ ਜਿਹੜਾ ਏਜੰਸੀ ਬਣਾ ਰਹੇ, ਤੇ ਜਿਹੜੇ 18,500 ਡਿਪੂ ਜਿਹੜੇ ਕਿ ਪਿਛਲੇ ਕਈ ਦਹਾਕਿਆਂ ਤੋਂ ਇੱਕ ਮਤਲਬ ਪਿੰਡ ਲੈਵਲ ਤੇ ਸਮਝ ਲਓ ਵੀ ਇੱਕ ਰੁਜ਼ਗਾਰ ਦੇ ਤੌਰ ਤੇ ਕੰਮ ਕਰ ਰਹੇ, ਇਹ ਉਹਨਾਂ ਦਾ ਵੀ ਬਰਬਾਦ ਕਰਨਗੇ, ਕਿਉਂਕਿ 18,500 ਡਿਪੂ ਜਦੋਂ ਇਹ ਸਰਵਿਸਿਜ਼ ਘਰ ਘਰ ਜਾਣਗੀਆਂ ਤੇ ਉਹਨਾਂ ਦੀਆਂ ਖਤਮ ਹੋ ਜਾਣਗੀਆਂ। ਇਹ ਬੇਰੁਜ਼ਗਾਰੀ ਨੂੰ ਵਧਾਉਣ ਦੀਆਂ ਗੱਲਾਂ ਆ, ਇਹਦੇ ਨਾਲ ਕੋਈ ਹੱਲ ਨਹੀਂ ਹੋਣਾ। ਦੂਸਰਾ ਜਿਹੜਾ ਆ ਆਟਾ, ਕਣਕ ਤਾਂ ਇਹ ਜਿਹੜੀ ਮਿਆਰੀ ਕਣਕ ਹਾਲੇ ਤੱਕ ਨਹੀਂ ਪ੍ਰੋਵਾਈਡ ਕਰ ਸਕੇ। ਬਹੁਤ ਸਾਰੇ ਕੇਸਿਸ ਜਿਹੜੇ ਆ ਤੁਹਾਡੇ ਸਾਹਮਣੇ ਮੀਡੀਆ 'ਚ ਆਉਂਦੇ ਹੀ ਰਹਿੰਦੇ ਆ ਵੀ ਜਿਹੜੀ ਸੜੀ ਹੋਈ ਕਣਕ ਆ ਉਹ ਪਹਿਲਾਂ ਹੀ ਲੋਕਾਂ ਨੂੰ ਇਹ ਦਿੰਦੇ ਆ, ਤੇ ਜਿਹੜਾ ਆਟਾ ਬਣਾ ਕੇ ਦੇਣਗੇ ਉਹਦੀ ਕੀ ਗਰੰਟੀ ਆ ਕਿ ਉਹ ਆਟਾ ਚੰਗਾ ਮਿਆਰੀ ਹੋਏਗਾ? ਤਾਂ ਮੈਨੂੰ ਇਹ ਲੱਗਦਾ ਹੈ ਕਿ ਇਹ ਜਿਹੜੀ ਮਾੜੀ ਤੋਂ ਮਾੜੀ ਕਣਕ ਆ ਉਹਦਾ ਆਟਾ ਬਣਾ ਕੇ ਦੇਣਗੇ, ਮੈਨੂੰ ਲੱਗਦਾ ਉਹਦੇ ਨਾਲ ਲੋਕਾਂ ਦੀ ਸਿਹਤ ਤੇ ਮਾੜਾ ਅਸਰ ਵੀ ਪਵੇਗਾ। ਸੋ ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਬੇਨਤੀ ਕਰਦਾ ਹਾਂ, ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ ਵੀ ਕਾਈਂਡਲੀ ਇਹ ਜਿਹੜੀਆਂ ਸਰਵਿਸਿਜ਼ ਤੁਸੀਂ ਘਰ ਪਹੁੰਚਾਉਣੀਆਂ, ਇਹ ਰਹਿਣ ਦਿਓ। ਜਿਹੜਾ ਬੈਕਲੌਗ ਆ, ਜਿਹੜੀਆਂ ਦਫ਼ਤਰਾਂ ਦੇ ਵਿੱਚ ਖਾਲੀ ਅਸਾਮੀਆਂ ਨੇ, ਜਿਹੜੀਆਂ ਕਈ ਸਾਲਾਂ ਤੋਂ ਖਾਲੀ ਪਈਆਂ ਨੇ, ਉਹ ਭਰਨੀਆਂ ਚਾਹੀਦੀਆਂ। ਇੱਕ ਤਾਂ ਰੁਜ਼ਗਾਰ ਮਿਲੇਗਾ ਲੋਕਾਂ ਨੂੰ। ਜਿਹੜਾ ਓਵਰਲੋਡ ਵਰਕ ਚੱਲ ਰਿਹਾ, ਜਿਹੜਾ ਹਰੇਕ ਦਫ਼ਤਰ ਦੇ ਵਿੱਚ ਤੁਸੀਂ ਜਾ ਕੇ ਦੇਖੋ, ਦਫ਼ਤਰ ਦੇ ਵਿੱਚ 20 ਬੰਦੇ ਚਾਹੀਦੇ ਹੁੰਦੇ ਤਾਂ ਉੱਥੇ ਚਾਰ ਬੰਦੇ ਲੱਗੇ ਹੋ, ਮਤਲਬ ਓਵਰਲੋਡ ਵਰਕ ਜਿਹੜਾ ਇੱਕ ਅਧਿਕਾਰੀ ਤੇ ਹੈਗਾ ਉਹ ਘਟੇਗਾ। ਤੇ ਦਫ਼ਤਰ ਦੇ ਵਿੱਚ ਹੀ ਜਦੋਂ ਲੋਕ ਜਾਣਗੇ, ਜਦੋਂ ਅਧਿਕਾਰੀ ਪੂਰੇ ਹੋ ਜਾਣਗੇ, ਜਦੋਂ ਜਿਹੜੀਆਂ ਖਾਲੀ ਸੀਟਾਂ ਪੂਰੀਆਂ ਜਾਣਗੀਆਂ, ਲੋਕਾਂ ਨੂੰ ਆਸਾਨੀ ਨਾਲ ਕੰਮ ਹੋਣਗੇ। ਇਸ ਕਰਕੇ ਮੈਂ ਇਸ ਸਕੀਮ ਨੂੰ ਜਿਹੜਾ ਬਿਲਕੁਲ ਮੈਂ ਮੁੱਢੋਂ ਰੱਦ ਕਰਦਾ ਵੀ ਇਹ ਪ੍ਰੈਕਟੀਕਲ ਚੀਜ਼ ਨਹੀਂ ਆ, ਇਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਆ ਔਰ ਇਹ ਸਰਕਾਰ ਦੇ ਹੀ ਖਿਲਾਫ ਜਾਏਗੀ ਜਦੋਂ ਲੋਕਾਂ ਨੂੰ ਇਹ ਚੀਜ਼ਾਂ ਨਹੀਂ ਮਿਲਣਗੀਆਂ। Thank you very much.